ਆਹ ਦੇਖੋ ਕੁਦਰਤ ਦਾ ਕਹਿਰ, ਫਟ ਗਏ ਬੱਦਲ, ਲੋਕ ਹੋ ਗਏ ਲਾਪਤਾ। ਤੁਸੀਂ ਵੀ ਦੇਖੋ ਇਹ ਖੌਫਨਾਕ ਤਸਵੀਰਾਂ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੱਥੇ ਪਹਿਲਾਂ ਵੀ ਲੋਕ ਇਹ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ, ਤਾਂ ਹੁਣ ਤਾਜ਼ਾ ਵੀਡੀਓ ਹਿਮਾਚਲ ਦੀ ਮੰਡੀ ਤੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਦਲ ਫਟਣ ਦੇ ਨਾਲ ਲੋਕਾਂ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ, ਦੁਕਾਨਾਂ ਦੇ ਵਿੱਚ ਪਿਆ ਸਮਾਨ ਟੁੱਟ ਚੁੱਕਿਆ ਹੈ। ਸੋ ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੱਸਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਕੀ ਬਣ ਚੁੱਕਿਆ, ਪੂਰਾ ਖੰਡਰ ਇਹ ਏਰੀਆ ਬਣ ਚੁੱਕਿਆ ਹੈ। ਇਹ ਤਸਵੀਰਾਂ ਹਿਮਾਚਲ ਦੀ ਮੰਡੀ ਤੋਂ ਸਾਹਮਣੇ ਆਈਆਂ ਨੇ, ਕਿਉਂਕਿ ਜਦੋਂ ਵੀ ਹਿਮਾਚਲ ਦੇ ਵਿੱਚ ਪਾਣੀ ਆਉਂਦਾ ਤਾਂ ਉਸ ਦੇ ਨਾਲ ਹਰ ਇੱਕ ਡੈਮ ਜਿਹੜਾ ਹੈ ਉਹ ਪਾਣੀ ਨਾਲ ਓਵਰ ਹੋ ਜਾਂਦਾ ਹੈ। ਤਾਂ ਫਿਰ ਪੰਜਾਬ ਦੇ ਵਿੱਚ ਵੀ ਪਹਿਲਾਂ ਪਾਣੀ ਦੀ ਤਬਾਹੀ ਦੇਖਣ ਨੂੰ ਮਿਲੀ ਹੈ, ਹਲੇ ਵੀ ਕਾਫੀ ਥਾਵਾਂ ਦੇ ਉੱਤੇ ਪਾਣੀ ਦੇਖਣ ਨੂੰ ਮਿਲ ਰਿਹਾ ਹੈ। ਤਾਂ ਤਾਜ਼ਾ ਵੀਡੀਓ ਹਿਮਾਚਲ ਤੋਂ ਸਾਹਮਣੇ ਆਈ ਹੈ, ਜਿੱਥੇ ਆਵਾਜਾਈ ਬਿਲਕੁਲ ਠੱਪ ਹੋ ਚੁੱਕੀ ਹੈ ਤੇ ਮੌਕੇ ਦੇ ਉੱਤੇ ਲੋਕਾਂ ਦਾ ਨੁਕਸਾਨ ਕਿੰਨਾ ਹੋਇਆ ਇਹ ਵੀ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਪਾਣੀ ਆਇਆ ਤੇ ਲੋਕ ਲਾਪਤਾ ਵੀ ਹੋ ਚੁੱਕੇ ਨੇ। ਸੋ ਜੇਕਰ ਤੁਸੀਂ ਵੀ ਪਹਾੜਾਂ ਵਾਲੇ ਏਰੀਏ ਦੇ ਵਿੱਚ ਘੁੰਮਣ ਜਾਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਵਧਾਨ ਹੋ ਜਾਓ। ਇਸ ਵੀਡੀਓ ਨੂੰ ਵੀ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੇ ਕੋਈ ਵੀ ਉਸ ਸਾਈਡ ਜਾਣਾ ਚਾਹੁੰਦਾ ਹੈ ਤਾਂ ਉਹ ਵੀ ਸਾਵਧਾਨ ਹੋ ਜਾਵੇ।